ਲੋਕ ਸਭਾ ਹਲਕਾ ਸੰਗਰੂਰ ਤੋਂ shromniakalidal amritsar ਦੇ ਉਮੀਦਵਾਰ ਸਿਮਰਨਜੀਤ ਸਿੰਘ ਮਾਨ ਨੇ ਅੱਜ ਆਪਣੀ ਸੰਗਰੂਰ ਰਿਹਾਇਸ਼ ਵਿਖੇ ਪ੍ਰੈਸ ਕਾਨਫਰੰਸ ਕਰਦੇ ਆਪਣੇ ਉੱਤੇ ਆਧਾਰਿਤ ਗਾਣੇ ਦਾ ਪੋਸਟਰ ਰਿਲੀਜ਼ ਕੀਤਾ, ਜੋ ਕਿ ਉਹਨਾਂ ਦੇ ਕਿਸੇ ਚਾਹਣ ਵਾਲੇ ਵੱਲੋਂ ਗਾਇਆ ਗਿਆ ਹੈ। ਇਸ ਮੌਕੇ ਸਿਮਰਨਜੀਤ ਸਿੰਘ ਮਾਨ ਨੇ ਦੱਸਿਆ ਕਿ ਹਲਕੇ ਦੇ ਲੋਕਾਂ ਵੱਲੋਂ ਉਹਨਾਂ ਨੂੰ ਪੂਰਾ ਸਹਿਯੋਗ ਮਿਲ ਰਿਹਾ ਹੈ ਤੇ ਕੱਲ੍ਹ ਉਹ ਵੱਡੇ ਕਾਫਲੇ ਦੇ ਨਾਲ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨ ਜਾ ਰਹੇ ਹਨ। ਮਾਨ ਨੇ ਕਿਹਾ, ਉਹਨਾਂ ਦਾ ਚੋਣ ਮੈਨੀਫੈਸਟੋ ਬਾਕੀ ਪਾਰਟੀਆਂ ਨਾਲੋਂ ਵੱਖ ਹੈ, ਕਿਉਂਕਿ ਇਸ ਵਿੱਚ ਉਹਨਾਂ ਅਜਿਹਾ ਕੋਈ ਵੀ ਵਾਅਦਾ ਨਹੀਂ ਕੀਤਾ ਗਿਆ ਜੋ ਪੂਰਾ ਨਾ ਕੀਤਾ ਜਾ ਸਕੇ। ਇਸ ਦੌਰਾਨ ਮੀਡੀਆ ਵੱਲੋਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਤੋਂ ਪੁੱਛੇ ਗਏ ਸਵਾਲਾਂ ਦਾ ਉਹਨਾਂ ਕੀ ਜਵਾਬ ਦਿੱਤਾ, ਆਓ ਤੁਸੀਂ ਵੀ ਸੁਣੋ।
ਅਸੀਂ ਅੱਜ ਬਹੁਤ ਸੋਹਣਾ ਗੀਤ ਸਾਡੇ ਅਮਨ ਸਿੰਘ ਰਾਣੇ ਦਾ ਰਿਲੀਜ਼ ਕਰ ਰਹੇ ਹੈਗੇ ਹੈ, ਜਿਹੜਾ ਇਹਨਾਂ ਨੇ ਗਾਇਆ ਹੈਗਾ ਤੇ ਬਹੁਤ ਵਧੀਆ ਤਰ੍ਹਾਂ ਇਹਨਾਂ ਨੇ ਦੱਸਿਆ ਹੈ ਕਿ ਪਾਰਟੀ ਕਿਵੇਂ ਕੰਮ ਕਰ ਰਹੀ ਹੈ ਤੇ ਸੱਚੇ ਦਿਲ ਦੇ ਨਾਲ ਇਲੈਕਸ਼ਨ ਲੜ ਰਹੀ ਹੈ। ਕੋਈ ਇਸ ਪਾਰਟੀ ਨੇ ਝੂਠੇ ਵਾਅਦੇ ਨਹੀਂ ਕੀਤੇ ਹੈਗੇ, ਕੋਈ ਵੱਡੀ ਗੱਲ ਨਹੀਂ ਕੀਤੀ ਜਿਹੜੀ ਨਹੀਂ ਹੋ ਸਕਦੀ। ਔਰ ਜਿਹੋ ਜਿਹੇ ਹਾਲਾਤ ਅੱਜ ਹਿੰਦੁਸਤਾਨ ਦੇ ਵਿੱਚ ਹੈਗੇ ਹੈ ਮੁਤੱਸਬਪੁਣੇ ਦੇ, ਉਹਦੀ ਗੱਲ ਕੀਤੀ ਹੈਗੀ ਹੈ ਤੇ ਸਾਰਾ ਕੁਛ ਇਸ ਗੀਤ ਦੇ ਵਿੱਚ ਇਹਨਾਂ ਨੇ ਸਾਨੂੰ ਦੱਸਿਆ।
ਕੱਲ੍ਹ ਨੂੰ ਤੁਸੀਂ ਨੋਮੀਨੇਸ਼ਨ ਕੱਲ੍ਹ ਕਰ ਰਹੇ ਹੋ?
ਕੱਲ੍ਹ ਕਰ ਰਹੇ ਹਾਂ ਜੀ।
ਤੁਹਾਡਾ ਕੀ ਪਾਰਟੀ ਹੈ, ਕੀ ਤੁਹਾਡੀ ਪਾਰਟੀ ਦਾ ਮੈਨੀਫੈਸਟੋ ਕੀ ਹੋਊ?
ਮੈਨੀਫੈਸਟੋ ਤਾਂ ਸਾਡਾ ਇਹ ਹੈ ਕਿ ਅਸੀਂ ਬਹੁਤ ਸਫਾਈ ਦੇ ਨਾਲ ਕੰਮ ਕਰਾਂਗੇ, ਚੰਗੇ ਕੰਮ ਕਰਾਂਗੇ, ਕੋਈ ਮੁਤੱਸਬਪੁਣਾ ਨਹੀਂ ਆਊਗਾ, ਕੋਈ ਕਰਪਸ਼ਨ ਨਹੀਂ ਹੋਊਗੀ। ਤੇ ਜਿਹੜੇ ਮੋਦੀ ਸਾਹਿਬ ਨੇ ਵਾਅਦੇ ਕੀਤੇ ਹੈ, ਘਰ ਘਰ ਨੌਕਰੀ, ਜਿਹੜੀ ਇੰਦਰਾ ਗਾਂਧੀ ਨੇ ਕਿਹਾ ਰੋਟੀ ਕੱਪੜਾ ਮਕਾਨ, ਆਮ ਪਾਰਟੀ ਨੇ ਕਿਹਾ ਕਿ ਹਰ ਬੀਬੀ ਦੇ ਚੜ੍ਹਦੇ ਮਹੀਨੇ ਬੈਂਕ ਦੇ ਵਿੱਚ 1000 ਰੁਪਈਆ ਜਮ੍ਹਾਂ ਹੋ ਜਾਊਗਾ। ਇਹ ਝੂਠੇ ਜਿਹੜੇ ਵਾਅਦੇ ਕੀਤੇ ਹੈ, ਇਹਨਾਂ ਦੇ ਖਿਲਾਫ ਅਸੀਂ ਪਾਰਲੀਮੈਂਟ ਦੇ ਵਿੱਚ ਮੋਸ਼ਨ ਇੱਕ ਪਾਵਾਂਗੇ ਕਿ ਇਹਦਾ ਇਹ ਪਾਰਟੀਆਂ ਜਵਾਬ ਦੇਣ ਤੇ ਇਲੈਕਸ਼ਨ ਕਮਿਸ਼ਨ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਪਾਰਟੀਆਂ ਝੂਠੇ ਵਾਅਦੇ ਲੋਕਾਂ ਨੂੰ ਕਰਾ ਕੇ ਤੇ ਜਿੱਤ ਕੇ ਤੇ ਸਰਕਾਰਾਂ ਬਣਾਉਂਦੀਆਂ, ਉਹਨਾਂ ਦਾ ਨਾਂ ਇਲੈਕਸ਼ਨ ਦੇ ਜਿਹੜੀਆਂ ਪਾਰਟੀਆਂ ਉਹਨਾਂ ਦਾ ਨਾਂ ਉਹਨਾਂ ਦੇ ਵਿੱਚੋਂ ਕੱਟਿਆ ਜਾਵੇ ਤੇ ਉਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ ਹਿੱਸਾ ਨਾ ਲੈਣ ਦਿੱਤਾ ਜਾਵੇ। ਤੇ ਪਾਕਿਸਤਾਨ ਦਾ ਬਾਰਡਰ ਵਪਾਰ ਦੇ ਲਈ ਖੋਲ੍ਹਣਾ ਬਹੁਤ ਜ਼ਰੂਰੀ ਹੈ। ਸਾਡੇ ਕਿਸਾਨਾਂ ਦੇ ਕੰਮ ਜਿਹੜੇ ਮੋਦੀ ਨੇ ਕਿਹਾ ਸੀ ਹੋ ਜਾਣਗੇ।
ਉਹਨਾਂ ਦੇ ਕਰਜ਼ੇ, ਖੇਤ ਮਜ਼ਦੂਰਾਂ ਦੇ ਕਰਜ਼ੇ ਮਾਫ ਕੀਤੇ ਜਾਣਗੇ, MSP ਨੂੰ ਕਾਨੂੰਨੀ ਜਾਮਾ ਪਹਿਨਾਇਆ ਜਾਊਗਾ ਤੇ ਫਿਰ ਉਹ ਜਿਹੜੀ ਰਿਪੋਰਟ ਹੈਗੀ ਹੈ ਉਹ ਲਾਗੂ ਕੀਤੀ ਜਾਊਗੀ। ਅਜੇ ਵੀ ਸਾਡੇ ਕਿਸਾਨ ਮਜ਼ਦੂਰ ਬਹੁਤ ਗਰੀਬ ਨੇ, ਬਹੁਤ ਗਰੀਬੀ ਹੈ ਸਾਡੇ ਪਿੰਡਾਂ 'ਚ, ਸ਼ਾਇਦ ਤੁਸੀਂ ਦੇਖੀ ਨਹੀਂ। ਅਸੀਂ ਤਾਂ ਸਾਰਾ ਬਹੁਤ ਜ਼ਿਆਦਾ ਇਹਨਾਂ ਇਲੈਕਸ਼ਨਾਂ ਦੇ ਵਿੱਚ ਗਰੀਬੀ ਦੀ ਗੱਲ ਕੀਤੀ ਹੈ ਤੇ ਇਹਨੂੰ ਤੋੜਨ ਦੇ ਲਈ ਅਸੀਂ ਯਤਨ ਕਰਨੇ ਹੈ। ਅਸੀਂ ਇਹ ਪ੍ਰੋਮਿਸ ਨਹੀਂ ਕਰ ਸਕਦੇ ਕਿ ਕਿੱਥੋਂ ਤੱਕ ਅਸੀਂ ਤੋੜ ਸਕਾਂਗੇ, ਪਰ ਸਾਡਾ ਨਿਸ਼ਾਨਾ ਹੋਊਗਾ ਕਿ ਜਿਹੜੇ ਜਿਹੜੇ ਵਾਅਦੇ ਕੀਤੇ ਹੈ, ਇਹ ਪਾਰਟੀਆਂ ਨੂੰ ਬੇਸ਼ੱਕ ਇਹਨਾਂ ਦੇ ਗਲ ਤੋਂ ਫੜਨਾ ਪਵੇ, ਕਿ ਇਹ ਲਾਗੂ ਜ਼ਰੂਰ ਕਰਾਵਾਂਗੇ।
ਤੁਸੀਂ ਆਪਣੇ ਹੁਣ ਤੱਕ ਦੇ ਕੰਮ ਨੂੰ ਕਿਵੇਂ ਦੇਖ ਰਹੇ ਹੋ, ਐਜ਼ ਐਮਪੀ ਤੁਸੀਂ ਰਹੇ ਹੋ, ਕਿਉਂਕਿ
ਮੈਂ ਆਪਣੇ ਕੰਮ ਨੂੰ ਬਹੁਤ 1.5 ਸਾਲ ਦੇ ਵਿੱਚ ਅੱਛਾ ਸਮਝਦਾ। 56 ਕਰੋੜ ਰੁਪਏ ਦਾ ਨਵਾਂ ਹਸਪੀਟਲ ਗਵਰਨਮੈਂਟ ਆਫ ਇੰਡੀਆ ਦਾ ਬਣ ਰਿਹਾ ਹੈ, ਸਪੈਸ਼ਲਿਟੀ ਦਾ, ਕਿ ਜਿੱਥੇ ਕਿਸੇ ਵੀ ਬਿਮਾਰੀ ਦਾ ਇਲਾਜ ਨਹੀਂ ਹੋਊਗਾ, ਉਹ ਸਾਡੇ ਬਰਨਾਲੇ ਦੇ ਹਸਪੀਟਲ ਦੇ ਵਿੱਚ ਹੋਊਗਾ। ਫਿਰ 350 ਕਰੋੜ ਰੁਪਈਆ ਅਗਲੇ ਸਾਲ ਤੱਕ ਲੱਗ ਜੂਗਾ। ਸਾਰੀਆਂ ਤਾਰਾਂ ਬਿਜਲੀ ਦੀਆਂ ਜਿਹੜੀਆਂ ਸਾਡੇ ਘਰਾਂ ਦੇ ਉੱਤੋਂ ਜਾਂਦੀਆਂ, ਉਹ ਨਹੀਂ ਜਾਣਗੀਆਂ, ਉਹ ਅੰਡਰਗਰਾਉਂਡ ਹੋ ਜਾਣਗੀਆਂ। ਕਿਸੇ ਦੀ ਮੋਟਰ ਨਹੀਂ ਸੜੂਗੀ, ਕਿਸੇ ਦੇ ਘਰ ਦੀ ਇਹ ਮਸ਼ੀਨ ਉਹ ਨਹੀਂ ਸੜੂਗੀ। ਫਿਰ ਕਦੇ ਵੀ ਸ਼ੇਰ ਮੁਹੰਮਦ ਖਾਨ ਸਾਹਿਬ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦਾ ਨਾਂ ਲਿਆ ਕਿ ਇਹਨਾਂ ਨੂੰ ਮੌਤ ਦੀ ਸਜ਼ਾ ਨਾ ਦਿੱਤੀ ਜਾਵੇ ਸਰਹੰਦ ਦੇ ਸੂਬੇ ਨੂੰ, ਉਹਨਾਂ ਨੂੰ ਕਦੇ ਵੀ ਕਿਸੇ ਨੇ ਉਹਨਾਂ ਦੀ ਛੋਟੀ ਜਿਹੀ ਇਮਾਰਤ ਬਣਾਉਣੀ ਸ਼ੁਰੂ ਅਸੀਂ ਮਲੇਰਕੋਟਲੇ ਦੇ ਵਿੱਚ ਕੀਤੀ ਹੈ ਕਿ ਜਿਨ੍ਹਾਂ ਨੇ ਚੰਗੇ ਕੰਮ ਕੀਤੇ ਹੈ ਤੇ ਇਹ ਮਨੁੱਖਤਾ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਲਈ ਅਸੀਂ ਇਮਾਰਤ ਬਣਾਈ ਹੈ ਤੇ ਦਿਨ ਬ ਦਿਨ ਜਿਵੇਂ ਜਿਵੇਂ ਇਹ ਲੋਕ ਸਾਡੀ ਇਮਦਾਦ ਕਰਨਗੇ, ਇਹ ਵੱਡੀ ਹੁੰਦੀ ਜਾਊਗੀ।
ਨਸ਼ਾ ਜਿਹੜਾ ਦਿਨ ਬ ਦਿਨ ਵੱਧਦਾ ਹੀ ਜਾ ਰਿਹਾ।
ਨਸ਼ਾ ਰੋਕਣ ਦੇ ਲਈ ਤਾਂ ਇਹੀ ਹੈ ਕਿ ਇਸ ਨੂੰ ਸਖਤੀ ਦੇ ਨਾਲ ਇੱਕ ਕਾਨੂੰਨ ਬਣਾਇਆ ਜਾਵੇ, ਜਿਹਦੇ ਨਾਲ ਇਹਨਾਂ ਦੀ 1 ਸਾਲ ਦੀ, ਜਿਵੇਂ NSA ਦੇ ਵਿੱਚ ਡਿਟੈਂਸ਼ਨ ਹੁੰਦੀ ਹੈ, ਕਿ ਇਹਨਾਂ ਦੀ ਡਿਟੈਂਸ਼ਨ ਹੋਵੇ 1 ਸਾਲ ਦੇ ਲਈ ਤੇ ਇਹਨਾਂ ਨੂੰ ਚੀਨ ਦੇ ਬਾਰਡਰ ਦੇ ਉੱਤੇ ਫੌਜ ਦੀ ਸੇਵਾ ਕਰਨ ਦੇ ਲਈ ਭੇਜਿਆ ਜਾਵੇ, ਕਿ ਉਹਨਾਂ ਦੀਆਂ ਬੰਦੂਕਾਂ ਚੱਕ ਕੇ ਉੱਪਰਲੀਆਂ ਚੋਟੀਆਂ ਤੱਕ ਲੈ ਕੇ ਜਾਣ ਤੇ ਉਹਨਾਂ ਦਾ ਸਮਾਨ ਢੋਣ ਤੇ ਇਸ ਤਰ੍ਹਾਂ ਇੱਕ ਸਾਲ ਪੂਰਾ ਫੌਜ ਦੀ ਸੇਵਾ LAC ਦੇ ਉੱਤੇ ਕਰਨ।
ਆ ਗਾਣੇ ਤੇ ਸਰ ਜੇਕਰ ਗੱਲ ਕਰੀਏ, ਤੁਸੀਂ ਸਿੱਧੂ ਮੂਸੇਵਾਲਾ ਤੇ ਦੀਪ ਸਿੱਧੂ ਦੀ ਤਸਵੀਰ ਲਗਾਈ ਹੋਈ ਹੈ, ਇਸ ਤੇ ਗਾਣੇ ਦੇ ਵਿੱਚ ਇਹਨਾਂ ਦਾ ਜ਼ਿਕਰ ਹੈਗਾ ਜਾਂ ਫਿਰ ਕਿਵੇਂ ਇਸ ਚੀਜ਼ ਨੂੰ ਲੈ ਕੇ?
ਇਹ ਤਾਂ ਜੀ ਸਾਡੇ ਹੀਰੋਜ਼ ਹੈ ਇਹ ਦੋਨੋਂ ਜਿਹੜੇ ਇਹ ਮਾਰ ਦਿੱਤੇ ਗਏ ਹੈ। ਸਰਕਾਰ ਨੇ, ਤੁਹਾਨੂੰ ਪਤਾ ਹੈ ਕਿ ਇੱਕ ਨਵੀਂ ਪਾਲਿਸੀ ਦੇ ਅਧੀਨ ਨਰਿੰਦਰ ਮੋਦੀ ਨੇ ਪਾਲਿਸੀ ਬਣਾਈ ਹੈ ਕਿ ਹੁਣ ਅਸੀਂ ਬਾਹਰ ਦੇ ਮੁਲਕਾਂ ਦੇ ਵਿੱਚ ਜਿੱਥੇ ਇੱਥੇ ਕੁਛ ਕਰਕੇ ਚਲੇ ਜਾਂਦੇ ਹੈ ਸਿੱਖ, ਉਹਨਾਂ ਦੇ ਡੋਜ਼ੀਅਰਸ, ਉਹਨਾਂ ਦੀ ਫਾਈਲਸ ਨਹੀਂ ਭੇਜਿਆ ਕਰਾਂਗੇ। ਹੁਣ ਉਸ ਮੁਲਕ ਦੇ ਵਿੱਚ ਜਾ ਕੇ ਉਹਨਾਂ ਨੂੰ ਗੋਲੀ ਮਾਰਾਂਗੇ, ਜਿਵੇਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਾਰਤਾ, ਫਿਰ ਮਲਕ ਨੂੰ ਮਾਰਤਾ, ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰਤਾ, ਵਲਾਇਤ ਬਰਤਾਨੀਆ ਦੇ ਵਿੱਚ ਖੰਡੇ ਨੂੰ ਮਾਰ ਦਿੱਤਾ ਹੈਗਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ ਹੈ, ਰੋਡੇ ਨੂੰ ਮਾਰਤਾ ਹੈ ਤੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਐਕਸੀਡੈਂਟ ਦੇ ਵਿੱਚ ਮਰਵਾ ਦਿੱਤਾ ਹੈ ਤੇ ਮੂਸੇਵਾਲੇ ਨੂੰ ਪੰਜਾਬ ਦੇ ਵਿੱਚ ਮਰਵਾਤਾ ਹੈ। ਇਹ ਸਾਰੇ ਜੁਰਮ ਹੈ IPC ਦੇ 302 ਦੇ, ਤੇ ਇਹ ਮੋਦੀ ਸਾਹਿਬ ਤੇ home minister Amit Shah, Jai Shankar external affairs minister ਤੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਇਲ ਤੇ ਰॉ ਦਾ ਚੀਫ, ਜਿਨ੍ਹਾਂ ਨੇ ਇਹ ਹਰਕਤਾਂ ਕੀਤੀਆਂ, ਉਹਨਾਂ ਦੇ ਖਿਲਾਫ ਅਸੀਂ ਮੁਕੱਦਮੇ ਕਰਾਵਾਂਗੇ। ਬੀਜੇਪੀ ਨਹੀਂ ਜਿੱਤ ਰਹੀ, ਆਪੋਜੀਸ਼ਨ ਆ ਰਹੀ ਹੈ ਤੇ ਇਹਨਾਂ ਦੇ ਉੱਤੇ ਕਤਲ ਦੇ ਮੁਕੱਦਮੇ ਚੱਲਣਗੇ।
ਮਾਨ ਸਾਹਿਬ, ਪਰ ਸਿੱਧੂ ਮੂਸੇਵਾਲੇ ਦੇ ਪਿਤਾ ਕੱਲ੍ਹ ਦਰਬਾਰ ਸਾਹਿਬ ਨਤਮਸਤਕ ਹੋਏ ਸੀ, ਉੱਥੇ ਉਹਨਾਂ ਨੇ ਕਿਹਾ ਸੀ ਕਿ ਮੈਂ ਕਾਂਗਰਸ ਦੇ ਲਈ ਪ੍ਰਚਾਰ ਕਰਾਂਗਾ। ਤੁਸੀਂ ਸਿੱਧੂ ਮੂਸੇਵਾਲੇ ਨੂੰ ਇਨਸਾਫ ਦਿਵਾਉਣ ਦੀ ਗੱਲ ਕਰਦੇ ਹੋ, ਪਰ ਉਹ ਕਾਂਗਰਸ ਦੇ ਲਈ ਪ੍ਰਚਾਰ ਦੀ ਗੱਲ ਕਰਦੇ ਨੇ।
ਕੋਈ ਨਹੀਂ, ਉਹਨਾਂ ਨੇ ਮੇਰੀ ਵੀ ਤਾਂ ਗੱਲ ਕੀਤੀ ਸੀਗੀ ਕਿ ਮੈਂ ਮਾਨ ਸਾਹਿਬ ਤੁਹਾਡੇ ਕਾਗਜ਼ ਭਰਾਉਣ ਆਉਣੇ ਹੈਗੇ ਆ, ਪਰ ਉਦੋਂ ਪਹਿਲਾਂ ਉਹ ਗੁਜ਼ਰ ਗਏ ਸੀਗੇ।
ਮਾਨ ਸਾਹਿਬ, ਮਾਨ ਸਾਹਿਬ।
ਨਹੀਂ, ਕੀ ਸਿੱਧੂ ਮੂਸੇਵਾਲੇ ਦੇ ਪਿਤਾ ਤੁਹਾਡੇ ਪ੍ਰਚਾਰ ਕਰਨ ਲਈ ਸੰਗਰੂਰ ਆਉਣਗੇ? ਕਿਉਂਕਿ ਤੁਸੀਂ ਲਗਾਤਾਰ ਉਹਨਾਂ ਦੇ ਲਈ ਇਨਸਾਫ ਦੀ ਮੰਗ ਕਰ ਰਹੇ ਹੋ।
ਇਹ ਮੈਂ ਕਿਸੇ ਨੂੰ ਪੁੱਛਦਾ ਨਹੀਂ ਜੀ, ਜੇ ਕਿਸੇ ਦਾ ਦਿਲ ਕਰੂਗਾ ਉਹ ਆ ਜਾਊਗਾ। ਜਿਵੇਂ ਤੁਹਾਨੂੰ ਇਨਵਾਈਟ ਕੀਤਾ, ਮੈਂ ਬਹੁਤ ਤੁਹਾਡਾ ਗ੍ਰੇਟਫੁਲ ਹਾਂ, ਤੁਸੀਂ ਆ ਗਏ ਹੋ, ਪਰ ਮੈਂ ਕਿਸੇ ਦੇ ਪਿੱਛੇ ਪਿੱਛੇ ਨਹੀਂ ਕਦੇ ਭੱਜਿਆ ਹੈਗਾ। ਤਾਂ ਬਹੁਤ ਅੱਛਾ ਰਿਸਪੌਂਸ ਮਿਲਿਆ। ਜੇ ਤੁਸੀਂ ਇਲਾਕੇ ਦੇ ਵਿੱਚ ਜਾਂਦੇ ਹੋ ਤੇ ਤੁਹਾਡੇ ਇਲਮ ਦੇ ਵਿੱਚ ਵੀ ਹੋਊਗਾ ਕਿ ਸਭ ਤੋਂ ਜ਼ਿਆਦਾ ਰਿਸਪੌਂਸ ਸਾਡੀ ਪਾਰਟੀ ਨੂੰ ਮਿਲ ਰਿਹਾ।
ਮੇਰਾ ਨਾਮ ਹੈ ਜੀ ਅਮਨਦੀਪ ਸਿੰਘ ਰਾਣੋ ਤੇ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਰਸਨਲ ਲਾਈਫ ਤੋਂ ਬਹੁਤ ਜ਼ਿਆਦਾ ਇੰਸਪਾਇਰ ਹੋ ਕੇ ਇਸ ਗਾਣੇ 'ਚ ਚਾਰ ਲਾਈਨਾਂ ਲਿਖੀਆਂ ਨੇ ਜੀ, ਤੇ ਉਹ ਤੁਹਾਡੇ ਸਾਹਮਣੇ ਸੁਣਾਉਣ ਲੱਗਿਆ। ਉਹ ਹੱਥ ਵਿੱਚ ਫੜੀ ਕਿਰਪਾਨ ਬਾਪੂ ਦੇ, ਪੱਬਾਂ ਉੱਤੇ ਕਰ ਦੇਣੇ ਬਿਆਨ ਬਾਪੂ ਦੇ। ਹੱਥ ਵਿੱਚ ਫੜੀ ਕਿਰਪਾਨ ਬਾਪੂ ਦੇ, ਪੱਬਾਂ ਉੱਤੇ ਕਰ ਦੇਣੇ ਬਿਆਨ ਬਾਪੂ ਦੇ। ਮੂਹਰੇ ਹੋ ਕੇ ਖੜਾ ਏ ਪੰਜਾਬ ਦੇ ਲਈ, ਕਰਦੀ ਆਵਾਮ ਤਾਈਓ ਪਿਆਰ ਬਾਪੂ ਨੂੰ। ਰੇਲ ਵਾਂਗੂ ਚੱਲੇ ਗੱਡੀਆਂ ਦਾ ਕਾਫਲਾ, ਪੂਰੀ ਐ ਸਪੋਰਟ ਸਾਡੀ ਮਾਨ ਬਾਪੂ ਨੂੰ। ਰੇਲ ਵਾਂਗੂ ਚੱਲੇ ਗੱਡੀਆਂ ਦਾ ਕਾਫਲਾ, ਪੂਰੀ ਐ ਸਪੋਰਟ ਸਾਡੀ ਮਾਨ ਬਾਪੂ ਨੂੰ।